ਅੰਤਰ ਰਾਜ ਅਭਿਮਾਨ ਸੋ ਨਰਕ ਪਾਤੀ ਹੋਵਤ ਸੁਆਨ, ਜੋ ਜਾਣੈ ਮੈਂ ਜੋਬਨਵੰਤ। ਜਿਹੜਾ ਇਹ ਸਮਝਦਾ ਮੇਰੇ ਕੋਲ ਜਵਾਨੀ ਹੈ, ਥੋੜਾ ਸੁਣਿਓ ਇਸ ਬੇਨਤੀ। ਇੱਕ ਤਾਂ ਰਾਜ ਭਾਗ ਦਾ ਹੰਕਾਰ, ਤੇ ਮੈਂ ਕਈ ਵਾਰੀ ਬੇਨਤੀ ਕਰਨਾ ਹੁੰਨਾ ਕਿ ਪਰਮਾਤਮਾ ਜੀ ਤੁਸੀਂ ਤਰਸ ਕਰੋ। ਫਿਰ ਹੀ ਮੈਂ ਅਸੀਂ ਕਥਾ ਕੀਤੀ ਜੇ ਕਵਿਤਾ, ਹਰ ਬਿਨ ਜੀਓ ਜਲ ਬਲ ਜਾਓ, ਮੈਂ ਆਪਣਾ ਗੁਰ ਪੂਛ ਦੇਖਿਆ ਅਵਰ ਨਾਹੀ ਥਾਉ। ਇਹ ਪਹਿਲਾ ਸ਼ਬਦ ਹੈ ਸ੍ਰੀ ਰਾਗ ਦਾ। ਤੇ ਦਾਸ ਨੇ ਇੱਕ ਬੇਨਤੀ ਕੀਤੀ, ਆਪ ਸਾਰੇ ਪਾਠ ਕਰਦੇ ਹੋ, ਉੱਥੇ ਤਿੰਨ ਸ਼ਬਦ ਨੇ, ਮੈਂ ਇਹ ਰਿਪੀਟ ਕਰਨ ਲੱਗਾ ਕਥਾ ਸੰਗਤ ਮੈਨੂੰ ਪਤਾ ਹੈ ਉੱਥੇ ਸੁਣਨ ਵਾਲੇ ਵੀ ਇੱਥੇ ਗੁਰਮੁਖ ਪਿਆਰੀਆਂ ਰੂਹਾਂ ਆਈਆਂ ਨੇ। ਇੱਕ ਸ਼ਬਦ ਕਹੇ ਮਤ ਦੇਖ ਭੂਲਾਂ ਵਿਸਰੈ, ਤਿੰਨ ਵਾਰੀ ਹੈ ਨਾ ਜੀ, ਕਮਾਲ ਕਰ ਦਿੱਤੀ ਇਹਦੇ ਅਰਥ ਕਰਦੇ ਆ ਭਾਈ ਵੀਰ ਸਿੰਘ ਹੁਣਾਂ ਨੇ। ਆਮ ਟੀਕਾਕਾਰ ਅਰਥ ਹੀ ਕਰਦੇ ਨੇ, ਮਤ ਦੇਖ ਭੂਲਾਂ ਵਿਸਰੈ ਤੇਰਾ ਚਿੱਤ ਨਾ ਆਵੇ ਨਾ। ਇਹਦਾ ਅਰਥ ਹੈ ਮੈਂ ਭੁੱਲ ਨਾ ਜਾਵਾਂ, ਮੈਨੂੰ ਵਿਸਰ ਨਾ ਜਾਈ, ਕਿਤੇ ਮੇਰੇ ਚਿੱਤ 'ਚ ਨਾ ਆਵੇ। ਭਾਈ ਸਾਹਿਬ ਕਹਿੰਦੇ ਨੇ ਅਸਲ ਵਿੱਚ ਇਹ ਅੰਦਰ ਖੁਆਰ ਹੋਣ ਦੇ ਤਿੰਨ ਪੜਾਅ ਨੇ, ਚੇਤੇ ਰੱਖਿਓ। ਮਤ ਦੇਖ ਭੂਲਾਂ, ਇਹ ਪਹਿਲਾ ਪੜਾਅ ਹੈ ਕਿ ਜਦੋਂ ਇਨਸਾਨ ਪਰਮਾਤਮਾ ਦਾ ਨਾਮ ਜਪਦਾ, ਸਿਮਰਨ ਕਰਦਾ, ਬਾਣੀ ਪੜ੍ਹਦਾ, ਮੰਨ ਲਓ ਕੋਈ ਚੀਜ਼ ਬਾਹਰ ਮੁਖੀ ਮਾਇਆ ਹੋਵੇ, ਉਹ ਕਿਸੇ ਰੂਪ ਵਿੱਚ ਘਰ ਦਾ ਰੂਪ ਕਹੇ, ਇਸਤਰੀ ਕਹੇ, ਬੱਚੇ ਨੇ, ਪਰਿਵਾਰ ਹੈ, ਕੋਈ ਚੀਜ਼ ਜਿਸ ਦਿਨ ਤੇਰੇ ਨੇਮ ਨੂੰ ਭੁਲਾਣਾ ਸ਼ੁਰੂ ਕਰ ਦੇ, ਚੇਤੇ ਰੱਖੀ ਖੁਆਰੀ ਦਾ ਪਹਿਲਾ ਪੜਾਅ ਹੈ। ਭੁੱਲਾਂ ਵੀ ਅੱਜ ਤੇ ਮੈਂ ਇੰਨਾ ਬਿਜੀ ਸੀ, ਮੈਂ ਤੇ ਨਿਤਨੇਮ ਕਰਨੀ ਭੁੱਲ ਗਿਆ, ਕੰਮ ਸ਼ੁਰੂ ਹੋ ਗਿਆ ਨਾ। ਜਦੋਂ ਭੁੱਲਣਾ ਸ਼ੁਰੂ ਹੋ ਜਾਏਗਾ, ਭਾਈ ਸਾਹਿਬ ਕਹਿੰਦੇ ਉਸ ਤੋਂ ਬਾਅਦ ਵਿਸਰੈ। ਵਿਸਰੈ ਦਾ ਅਰਥ ਹੈ ਜਿਹੜਾ ਸਿਮਰਨ ਨਿਰੰਤਰ ਚੱਲਦਾ ਪਿਆ ਹੈ, ਇੱਕੋ ਦਮ ਉਹਦੇ ਵਿੱਚ ਰੁਕਾਵਟ ਆਉਣ ਲੱਗ ਪੈਂਦੀ ਹੈ, ਵਿਸਰਮਣ ਹੋ ਜਾਂਦਾ ਹੈ। ਚੇਤੇ ਰੱਖੋ, ਇੱਕ ਸ਼ਬਦ ਹੈ ਸਿਮਰਨ, ਇੱਕ ਹੈ ਵਿਸਿਮਰਨ। ਜਿਹੜਾ ਸਿਮਰਨ ਚੱਲਦਾ ਪਿਆ ਸੀ ਉਹ ਵਿਸਰਨ ਲੱਗ ਪਿਆ, ਅੰਦਰ ਖੋਖਾ ਹੋ ਗਿਆ। ਤੇ ਤੀਸਰੀ ਗੱਲ, ਚਿੱਤ ਨਾ ਆਵੇ ਨਾਉ, ਜਦੋਂ ਭੁੱਲ ਗਿਆ, ਵਿਸਰ ਗਿਆ, ਫਿਰ ਕਿਤੇ ਹੋਸ਼ ਆਈ ਕਈ ਸਾਲਾਂ ਬਾਅਦ, ਮੈਂ ਤਾਂ ਐਡਾ ਜੀਵਨ ਮੇਰਾ ਚੰਗਾ, ਇੰਨਾ ਮੇਰਾ ਅੰਦਰ ਟਿਕਦਾ ਸੀ, ਹੁਣ ਯਤਨ ਕਰਦਾ ਅੰਦਰ ਨੂੰ ਟਿਕਾਉਣ ਦਾ, ਚਿੱਤ ਨਾ ਆਵੇ ਨਾਉ, ਇੰਨਾ ਕੁ ਅੰਦਰ ਦੂਰ ਚਾ ਚੁੱਕਾ, ਹੁਣ ਰੱਬ ਦਾ ਨਾਮ ਚਿੱਤ ਵਿੱਚ ਆਉਂਦਾ ਹੀ ਨਹੀਂ ਪਿਆ। ਬਹੁਤ ਕਮਾਲ ਦੇ ਅਰਥ ਕੀਤੇ ਜੀ ਉਹਨਾਂ। ਭੂਲਾਂ ਵਿਸਰੈ ਚਿੱਤ ਨਾ ਆਵੇ ਨਾਉ, ਭੁੱਲ ਜਾਣਾ, ਵਿਸਰ ਜਾਣਾ। ਆਪਾਂ ਦੇਖੋ ਜਿੰਨੇ ਬੈਠੇ ਹਾਂ, ਕਹੀਏ ਜਾਂ ਨਾ ਕਹੀਏ, ਇੱਕ ਦਿਨ ਤੁਸੀਂ ਨਿਤਨੇਮ ਭੁੱਲ ਜਾਓ, ਇਹ ਮਨਵਾ ਇੰਨਾ ਚਲਾਕ ਹੈ, ਕਹੇਗਾ ਕੋਈ ਨਹੀਂ, ਕੱਲ ਵੀ ਅੱਠ ਵਜੇ ਕੀਤਾ ਸੀ, ਅੱਜ ਵੀ ਕਰ ਲੈਨੇ। ਭੁੱਲਣਾ ਸ਼ੁਰੂ ਹੋ ਗਿਆ ਨਾ ਜੀ, ਫਿਰ ਵਿਸਰਨਾ ਸ਼ੁਰੂ ਹੋ ਗਿਆ। ਇਹੀ ਕਾਰਨ ਕਿ ਜਿਉਂ-ਜਿਉਂ ਵਿਸਰਦਾ ਤਿਉਂ-ਤਿਉਂ ਅੰਦਰ ਖੁਆਰੀ ਹੁੰਦੀ ਏ। ਮੈਂ ਸ਼ਬਦ ਵਰਤੇ ਨੇ, ਫਿਰ ਵੇਖੋ ਜਿਸ ਕੋ ਰਾਜ ਭਾਗ ਦਿੱਤਾ, ਮਹਾਰਾਜ ਕਹਿੰਦੇ ਜੋ ਬੰਦਾ ਨਿਮਰਤਾ ਵਿੱਚ ਰਹੇ, ਹੰਕਾਰ ਨਾ ਕਰੇ, ਉਸ ਦਾ ਰਾਜ ਭਾਗ ਵੀ ਸਵੀਕਾਰ ਹੈ।
ਪਰ ਜੇ ਉਹ ਹੰਕਾਰ ਕਰਦਾ ਹੈ ਤੇ ਗੁਰੂ ਸਾਹਿਬ ਕਹਿੰਦੇ ਨੇ ਉਹਦੀ ਜ਼ਿੰਦਗੀ ਬਸ ਇਸ ਤਰ੍ਹਾਂ ਜਿਵੇਂ ਨਰਕਾਂ ਦਾ ਕੁੱਤਾ ਹੈ, ਇਸ ਤੋਂ ਵੱਧ ਕੋਈ ਨਹੀਂ। ਜਿਵੇਂ ਸਾਹਿਬ ਦਾ ਬਚਨ ਹੈ ਕਿ ਸੁਲਤਾਨ ਹੋਵਾਂ ਮੇਲ ਲਸ਼ਕਰ, ਤਖਤ ਰਾਖਾਂ ਪਾਉ, ਹੁਕਮ ਹਾਸਲ ਕਰੀ ਬੈਠਾ ਨਾਨਕਾ ਸਭ ਵਾਓ, ਮਤ ਦੇਖ ਭੂਲਾ ਵਿਸਰੈ ਤੇਰਾ ਚਿੱਤ ਨਾ ਆਵੈ ਨਾ। ਸੁਣਿਓ, ਜਿਸ ਕੈ ਅੰਤਰ ਰਾਜ ਅਭਿਮਾਨ, ਸੋ ਨਰਕ ਪਾਤੀ ਹੋਵਤ ਸੁਆਨ, ਜੋ ਜਾਣੈ ਮੈਂ ਜੋਬਨਵੰਤ। ਝੁਕਦਾ ਨਹੀਂ, ਮੇਰੇ ਕੋਲ ਜਵਾਨੀ ਹੈ। ਜੇ ਤੇਰੇ ਕੋਲ ਇਹਦੇ ਵਿੱਚ ਇਸਤਰੀ ਵੀ, ਇਹਦੇ ਵਿੱਚ ਪੁਰਸ਼ ਵੀ ਹੈ। ਜਵਾਨੀ ਇੱਕ ਆਪਣੇ ਆਪ 'ਚ ਬੜੀ ਵੱਡੀ ਐਨਰਜੀ ਹੈ। ਮੈਨੂੰ ਯਾਦ ਇੱਕ ਗੁਰਮੁਖ ਕਹਿੰਦੇ ਸਨ, ਬੋਲਦਿਆਂ ਹੋਇਆਂ ਕਹਿ ਰਹੇ ਸਨ, ਉਹ ਜਵਾਨੋ ਕਿਹੜੇ ਨਸ਼ੇ 'ਚ ਪੈ ਗਏ ਹੋ, ਜਵਾਨੀ ਤਾਂ ਖੁਦ ਹੀ ਆਪਣੇ ਆਪ 'ਚ ਏਡਾ ਵੱਡਾ ਨਸ਼ਾ, ਇਹਨੂੰ ਸਾਂਭਣ ਦੀ ਜਾਚ ਸਿੱਖ ਲਓ। ਜਿਸ ਬੰਦੇ ਨੂੰ ਜੋਬਨ ਦਾ ਹੰਕਾਰ ਹੋ ਜਾਏ, ਉੱਥੇ ਪ੍ਰਮਾਤਮਾ ਵਿਸਰਦਾ ਹੈ। ਹੰਕਾਰੀ ਬੰਦਾ ਇੰਨਾ ਕੁ ਹੋ ਜਾਂਦਾ ਹੈ, ਚਰਨ ਧੂੜ ਦੀ ਗੱਲ ਦੂਰ, ਜੋਬਨ ਵਿੱਚ ਮੱਤਾ ਹੋਇਆ ਬੰਦਾ ਦੂਜੇ ਅੱਗੇ ਝੁਕਣ ਦੀ ਤਾਂ ਗੱਲ ਛੱਡੋ, ਗੁਰੂ ਨਾਨਕ ਸਾਹਿਬ ਕਹਿੰਦੇ ਨੇ ਇੱਥੋਂ ਤੱਕ ਜੋਬਨ ਦੇ ਹੰਕਾਰ ਵਿੱਚ ਪਿਆ ਹੋਇਆ ਬੰਦਾ ਖੂਨ ਦੇ ਰਿਸ਼ਤੇ ਅੱਗੇ ਵੀ ਝੁਕਣ ਲਈ ਤਿਆਰ ਨਹੀਂ ਹੁੰਦਾ। ਕਈ ਜਦੋਂ ਜਵਾਨ ਪੁੱਤਰ ਹੁੰਦਾ ਹੈ ਨਾ, ਖਿਮਾ ਕਰਿਓ, ਕੁਰਾਹੇ ਪਇਓ, ਸੱਕੇ ਪਿਓ ਅੱਗੇ ਵੀ ਅੱਖਾਂ ਕੱਢਦਾ ਹੈ। ਤੇ ਗੁਰੂ ਗ੍ਰੰਥ ਸਾਹਿਬ ਵਿੱਚ ਇੱਕ ਪ੍ਰਮਾਣ ਹੈ, ਬਾਬਾ ਪ੍ਰਿਥੀ ਚੰਦ ਸਾਹਮਣੇ ਬੋਲਦਾ ਹੈ ਤੇ ਗੁਰੂ ਰਾਮਦਾਸ ਨੇ ਉਹਨੂੰ ਬਾਣੀ 'ਚ ਦਰਜ ਕਰ ਦਿੱਤਾ। ਕਹਿਣ ਲੱਗੇ ਤੇਰੇ ਕੋਲ ਦੋ ਚੀਜ਼ਾਂ ਨੇ, ਤੇਰੇ ਕੋਲ ਪੈਸਾ ਹੈ ਤੇ ਤੇਰੇ ਸਰੀਰ ਵਿੱਚ ਜੋਬਨ ਹੈ, ਪਰ ਚੇਤੇ ਰੱਖੀਏ ਕਦੀ ਕਿਸੇ ਦਾ ਸਾਥ ਨਹੀਂ ਦਿੰਦੇ। ਕਾਹੇ ਪੂਤ ਝਗਰਤ ਹੋ ਸੰਗ ਬਾਪ, ਜਿਨ ਕੇ ਜਨੇ ਬਡੀਰੇ ਤੁਮ ਹੋ ਤਿਨ ਸੋ ਝਗਰਤ ਪਾਪ। ਜਿਸ ਧਨ ਕਾ ਤੁਮ ਗਰਬ ਕਰਤ ਹੋ ਸੋ ਧਨ ਕਿਸੈ ਨਾ ਆਪ। ਜਿਸ ਬੰਦੇ ਵਿੱਚ ਮਹਾਰਾਜ ਕਹਿੰਦੇ ਨੇ ਜੋ ਜਾਣੈ ਮੈਂ ਜੋਬਨਵੰਤ, ਇਹ ਕਹਿ ਰਿਹਾ ਕਿ ਮੇਰੇ ਤੋਂ ਅੱਜ ਜਵਾਨ ਤੇ ਸੋਹਣਾ ਕੋਈ ਨਹੀਂ। ਗੁਰੂ ਅਰਜਨ ਦੇਵ ਕਹਿੰਦੇ ਨੇ ਇੱਥੇ ਫੋਟੋਆਂ ਲੱਗ ਜਾਣਗੀਆਂ ਤੇਰੀ ਜਵਾਨੀ ਦੀਆਂ, ਸੁਹਾਪਣ ਦੀਆਂ, ਪਰ ਚੇਤੇ ਰੱਖੀ ਜੇ ਪਰਮਾਤਮਾ ਭੁੱਲ ਗਿਆ, ਤੇਰਾ ਅੰਦਰ ਨਹੀਂ ਝੁਕਦਾ, ਤੇ ਤੂੰ ਸਿਰਫ ਇੱਕ ਗੰਦਗੀ ਦੇ ਕੀੜੇ ਤੋਂ ਵੱਧ ਤੇਰੀ ਕੋਈ ਹੈਸੀਅਤ ਨਹੀਂ। ਜੋ ਜਾਣੈ ਮੈਂ ਜੋਬਨਵੰਤ ਸੋ ਹੋਵਤ ਬਿਸ਼ਟਾ ਕਾ, ਗੰਦਗੀ ਦਾ ਜੰਤ ਕਿਹਾ ਕੀੜਾ। ਗੁਰੂ ਗ੍ਰੰਥ ਸਾਹਿਬ ਚ ਇੱਕ ਬਚਨ ਹੈ, ਜਿਵੇਂ ਉਹ ਸੁਣਾ ਕੇ ਅੱਗੇ ਤੁਰਨਾ, ਮੈਂ ਨੈਗੇਟਿਵ ਨਹੀਂ ਬੋਲ ਰਿਹਾ, ਪਰ ਮੈਂ ਇੱਕ ਪੱਖ ਰੱਖਣਾ ਪੈਣਾ ਸੀ ਮੈਨੂੰ ਇਹ ਕਿ ਚਰਨਾਂ ਦੀ ਧੂੜ ਤਾਂ ਹੀ ਬਣੇਗਾ ਜੇ ਇਹ ਸਾਰਾ ਜਿਹੜਾ ਸੁਰਤ ਵਿੱਚ ਲਈ ਬੈਠਾ ਮੇਰੇ ਕੋਲ ਆਹ ਕੁਛ ਆਹ ਕੁਛ, ਸਭ ਦਾ ਸਭ ਨੂੰ ਫੂਕਣਾ ਪੈਣਾ ਇਹਨੂੰ।
ਸ਼ਲੋਕ ਵਾਰਾਂ ਤੇ ਵਧੀਕ ਜਦੋਂ ਅਸੀਂ ਪੜ੍ਹਨੇ, ਗੁਰੂ ਨਾਨਕ ਸਾਹਿਬ ਦੇ ਅੰਮ੍ਰਿਤ ਬਚਨ ਨੇ, ਉਸ ਵਿੱਚ ਪਹਿਲਾ ਸ਼ਲੋਕ ਜਿਹੜਾ ਉਹ ਜੋਬਨ ਦੇ ਹੰਕਾਰ ਦੀ ਵਿਆਖਿਆ ਕਰ ਰਿਹਾ ਹੈ। ਉਹ ਸ਼ਲੋਕ ਹੈ, ਦੋ ਸਖੀਆਂ ਨੇ ਆਪਸ ਵਿੱਚ ਗੱਲਬਾਤ ਕਰਦੀਆਂ ਨੇ। ਤੇ ਮੈਂ ਇਹ ਵੀ ਬੇਨਤੀ ਕਰਾਂ, ਗੁਰਬਾਣੀ ਦਾ ਬਹੁਤ ਸਾਰਾ ਹਿੱਸਾ ਜਿਹੜਾ ਦਰਅਸਲ ਉਹ ਇਸਤਰੀ ਰੂਪ ਵਿੱਚ ਉਚਾਰਨ ਕੀਤਾ ਗਿਆ, ਭਾਵਾਂ ਕਿ ਬਾਣੀ ਦੇ ਉਚਾਰਨ ਕਰਤਾ ਜਿਹੜੇ ਨੂੰ ਸਾਰੇ ਮਰਦ ਜਾਮੇ ਵਿੱਚ ਨੇ, ਭਗਤ ਨੇ, ਭੱਟ ਨੇ, ਗੁਰੂ ਸਾਹਿਬਾਨ ਨੇ, ਪਰ ਇਸਤਰੀ ਰੂਪ ਹੋ ਕੇ ਉਹਨਾਂ ਨੇ ਇਹ ਬਾਣੀ ਉਚਾਰਨ ਕੀਤੀ। ਤੇ ਗੁਰਬਾਣੀ ਨੇ ਇਸ ਗੱਲ ਨੂੰ ਵੀ ਬਿਲਕੁਲ ਸਾਫ਼ ਕਰ ਦਿੱਤਾ ਹੈ ਕਿ ਇਸ ਜਗਤ ਵਿੱਚ ਸਿਰਫ ਮਰਦ ਇੱਕ ਪਰਮਾਤਮਾ ਹੈ, ਬਾਕੀ ਸਾਰੀਆਂ ਉਹਦੀਆਂ ਇਸਤਰੀਆਂ ਨੇ। ਜਗ ਮੈਂ ਪੁਰਖ ਏਕ ਹੈ, ਹੋਰ ਸਗਲੀ ਨਾਰ ਸਬਾਈ, ਮਹਾਰਾਜ ਸ਼ਬਦ ਵਰਤੇ। ਉੱਥੇ ਦੋ ਸਖੀਆਂ ਨੇ, ਇਹਦੇ ਬਾਹਰ ਮੁਖੀ ਅਰਥ ਕਰਾਂਗੇ, ਫਿਰ ਅੰਦਰ ਅੰਦਰੂਨੀ ਅੰਤਰੀਵ ਅਰਥ ਨੇ। ਇੱਕ ਸਹੇਲੀ ਪੁੱਛਦੀ ਹੈ ਕਿ ਤੂੰ ਕਿੰਨੀ ਬੇਅਦਬੀ, ਕਿੰਨੇ ਬੇਅਦਬ ਹੋ ਗਈ ਹੈ, ਤੂੰ ਆਪਣੀ ਸੱਸ ਅੱਗੇ ਕਿਉਂ ਨਹੀਂ ਝੁਕਦੀ, ਮੱਥਾ ਕਿਉਂ ਨਹੀਂ ਟੇਕਦੀ? ਹੁਣ ਇਹ ਨਹੀਂ ਰਿਹਾ, ਯਾਦ ਰੱਖਿਓ, ਪਹਿਲਾਂ ਸੀ। ਮੈਨੂੰ ਯਾਦ ਹੈ ਕਿ ਸਾਡੇ ਘਰਾਂ 'ਚ ਸਾਡੀ ਮਾਂ, ਸਾਡੀ ਬੀਬੀ ਜਦੋਂ ਬਾਹਰ ਆਉਣਾ, ਉਹਨਾਂ ਨੇ ਆਪਣੇ ਪੱਲੇ ਨਾਲ ਆਪਣੀ ਸੱਸ ਦੇ ਪੈਰਾਂ ਨੂੰ ਛੂਹਣਾ ਤੇ ਆਪਣੇ ਮੱਥੇ ਤੇ ਲਾਉਣਾ, ਇਸ ਤਰ੍ਹਾਂ ਹੁੰਦਾ ਰਿਹਾ। ਹੁਣ ਨਹੀਂ, ਹੁਣ ਨਾ ਤਾਂ ਝੁਕਣ ਵਾਲਾ ਅੱਧਾ ਕੰਮ ਤੇ ਅਸੀਂ ਨਿਬੇੜ ਦਿੱਤਾ ਹੈ। ਕਥਾ ਵਾਲੇ ਉਹ ਮੱਥਾ ਨਾ ਟੇਕਿਓ, ਗੁਰੂ ਤੋਂ ਬਿਨਾਂ ਕਿਸੇ ਨੂੰ ਮੱਥਾ ਨਹੀਂ ਟੇਕਣਾ, ਉਹ ਤੁਸੀਂ ਮਰ ਜਾਓਗੇ, ਡੁੱਬ ਜਾਓਗੇ। ਇਸ ਤੋਂ ਹੀ ਅਗਲਾ ਕਹਿੰਦਾ ਪਹਿਲੀ ਤਿਆਰ ਹੁੰਦਾ, ਛੱਡ ਪਰਾਂ, ਕਥਾ ਵਾਲਾ ਕਹਿੰਦਾ ਸੀ। ਮੈਂ ਕਹਿੰਦਾ ਗੁਰੂ ਜਾਣ ਕੇ ਨਮਸਕਾਰ ਕਰਨੀ ਤੇ ਵੱਡਿਆਂ ਦਾ ਅਦਬ ਕਰਨਾ, ਦੋਨਾਂ 'ਚ ਬੜਾ ਫਰਕ ਜੇ। ਇੱਕ ਬਜ਼ੁਰਗ ਬੰਦਗੀ ਕਰਨ ਵਾਲਾ ਹੈ, ਜੇ ਸਾਡਾ ਅੰਦਰ ਉਹਦੇ ਅੱਗੇ ਝੁਕਿਆ ਹੀ ਨਹੀਂ, ਅਸੀਂ ਇੰਨਾ ਕੁ ਕਿੱਲਾ ਕੰਨ ਧੌਣ 'ਚ ਠੁੱਕਿਆ ਪਿਆ, ਮੈਂ ਨਹੀਂ ਝੁਕਦਾ, ਗੁਰੂ ਤੋਂ ਬਿਨਾਂ ਕਿਸੇ ਦੀ ਪਰਵਾਹ ਨਹੀਂ ਕਰਦਾ। ਤੇ ਗੁਰੂ ਤਾਂ ਕਹਿੰਦਾ ਹੈ, ਜਿਨ ਕੇ ਚੋਲੇ ਰਤੜੇ ਪਿਆਰੇ, ਕੰਤ ਤਿਨਾ ਕੈ ਪਾਸ, ਧੂੜ ਤਿਨਾ ਕੀ ਜੇ ਮਿਲੈ ਜੀ, ਕਹੋ ਨਾਨਕ ਕੀ। ਮੇਰੀ ਬੇਨਤੀ ਉਹਨਾਂ ਦੇ ਚਰਨਾਂ ਦੀ ਧੂੜ ਦੇ ਦੇ। ਖੈਰ ਮੈਂ ਵਿਸ਼ੇ ਤੇ ਰਹਾਂਗਾ। ਉਹ ਪੁੱਛਦੀ ਤੂੰ ਬੇਅਦਬ ਕਿਉਂ ਹੋ ਗਈ, ਤੂੰ ਆਪਣੀ ਸੱਸ ਅੱਗੇ ਝੁੱਕ ਕੇ ਕਿਉਂ ਨਹੀਂ ਨਮਸਕਾਰ ਕਰਦੀ? ਅੱਗੋਂ ਉੱਤਰ ਦਿੰਦੀ, ਕਹਿਣ ਲੱਗੀ ਇਹ ਬੁੱਢੜੀ, ਇਹ ਬਜ਼ੁਰਗ ਮਾਈ, ਮੈਂ ਕੀ ਕਰਾਂ ਮੇਰੇ ਜੋਬਨ ਦਾ, ਚਲੋ ਤੁਸੀਂ ਲਫ਼ਜ਼ ਮੇਰੇ ਸਮਝ ਜਾਓਗੇ ਜਿਹੜੇ ਪੰਜਾਬੀ ਸ਼ਬਦ ਨੇ ਜੀ, ਮੇਰੇ ਜੋਬਨ ਦਾ ਇੰਨਾ ਕੁ ਭਾਰ ਹੈ, ਇਸ ਬੁੱਢੀ ਅੱਗੇ ਮੈਂ ਨਹੀਂ ਝੁਕ ਸਕਦੀ। ਅੱਗੋਂ ਗੁਰਮੁਖ ਸਖੀ ਕਹਿੰਦੀ ਹੈ, ਸੁਣ ਨੀ ਕੁੜੀਏ ਭੈਣੇ, ਜਿਸ ਜਵਾਨੀ ਦਾ ਤੂੰ ਹੰਕਾਰ ਕਰਨੀ ਹੈ, ਇੱਕ ਦਿਨ ਸੁਆਹ ਹੋ ਜਾਣੀ।
ਤੂੰ ਝੁਕਣਾ ਨਹੀਂ ਜਾਣਦੀ ਨਾ, ਜਿਸ ਜੋਬਨ ਦਾ ਤੂੰ ਹੰਕਾਰ ਕਰਨੀ ਏ, ਇਹਨੇ ਇੱਕ ਦਿਨ ਮਿੱਟੀ ਹੋ ਜਾਣਾ। ਕਿਉਂ? ਕਹਿਣ ਲੱਗੇ ਤੇ ਤਾਂ ਕੱਚ ਦਾ ਭਾਂਡਾ ਹੈ, ਇੱਥੇ ਤਾਂ ਉਹ ਕਿਲੇ ਜਿਹੜੇ ਪੱਕੇ ਚੂਨੇ ਨਾਲ ਪਹਾੜਾਂ ਵਰਗੇ ਅਡੋਲ ਸਨ, ਸਦੀਆਂ ਰਹਿਣ ਦੇ ਬਾਵਜੂਦ ਵੀ ਅੱਜ ਕਿਰ ਕਿਰ ਕੇ ਮਿੱਟੀ ਦਾ ਰੂਪ ਹੋ ਗਏ। ਤੂੰ ਜੋਬਨ ਦਾ ਹੰਕਾਰ ਕੀ ਕਰਨੀ, ਇੱਕ ਦਿਨ ਤੂੰ ਵੀ ਮਿੱਟੀ ਹੋ ਜਾਣਾ ਹੈ। ਮਹਾਰਾਜ ਦਾ ਸ਼ਬਦ ਹੈ ਉਹ ਤੰਗੀ ਪੈ ਹੋਰੀ ਗਹਿਰੀ ਗੰਭੀਰੀ, ਚਾਰ ਸ਼ਬਦ ਵਰਤੇ। ਉਤੰਗੀ ਦਰ ਤੇ ਉੱਤਾ ਕੱਦ, ਪੈ ਹੋਰੀ ਪੈ ਦਰਥ ਦੁੱਧ, ਉਤੰਗੀ ਪੈ ਹੋਰੀ ਗਹਿਰੀ ਗੰਭੀਰੀ, ਸਸੁਰ ਸੁਈਆ ਕਿਵ ਕਰੀ ਨਿਵਨ ਨਾ ਜਾਏ ਥਣੀ। ਫਿਰ ਬੇਨਤੀ ਸੁਣੋ, ਬੜੇ ਸੌਖੇ ਅਰਥ। ਸਸੁਰ ਸੁਈਆ, ਸੁਈਆ ਦਰ ਤੇ ਮੱਥਾ, ਸਸੁਰ ਸੁਈਆ ਕਿਵ ਕਰੀ ਨਿਵਨ ਨਾ ਜਾਏ ਥਣੀ। ਅੱਗੋਂ ਸਖੀ ਕਹਿੰਦੀ ਹੈ, ਗੱਚ ਜੇ ਲੱਗਾ ਗਿੜਵੜੀ ਸਖੀਏ ਧੌਲ ਹਰੀ, ਜਿਹੜੇ ਪੱਕੇ ਸੋਨੇ ਪਲਸਤਰ ਨਾਲ ਕਿਲੇ ਬਣੇ ਸਨ ਉਹ ਵੀ ਮਿੱਟੀ ਹੋ ਗਿਆ, ਤੂੰ ਕਾਹਦਾ ਹੰਕਾਰ ਪਈ ਕਰਨੀ ਹੈ? ਗੱਚ ਜੇ ਲੱਗਾ ਗਿੜਵੜੀ ਸਖੀਏ ਧੌਲ ਹਰੀ, ਸੇ ਪੀ ਢੈਂਦੇ ਡਿੱਠ ਮੈਂ, ਮੈਂ ਅੱਖਾਂ ਨਾਲ ਉਹ ਕਿਰਦੇ ਕੋਈ ਡਿੱਗਦੇ ਕੋਈ ਤਬਾਹ ਹੋਏ ਦੇਖਿਆ। ਮੁੰਦ ਨਾ ਗਰਭ ਥਣੀ, ਤੂੰ ਆਪਣੀ ਜਵਾਨੀ ਦਾ ਹੰਕਾਰ ਮਤ ਕਰ। ਇਹਨੂੰ ਗੁਰੂ ਅਰਜਨ ਸਾਹਿਬ ਕਹਿੰਦੇ ਨੇ, ਯਾਦ ਰੱਖੋ, ਜੋ ਜਾਣੈ ਮੈਂ ਜੋਬਨਵੰਤ ਸੋ ਹੋਵਤ ਬਿਸ਼ਟਾ ਕਾ ਜੰਤ। ਕਬੀਰ ਗਰਬ ਨਾ ਕੀਜੀਐ ਚਾਮ ਲਪੇਟੇ ਖਾੜ, ਹੈਵਰ ਉੱਪਰ ਛਤਰ ਧਰ ਤੇ ਪੁਨ ਧਰਨੀ ਗਾਠ। ਮਹਾਰਾਜ ਕਹਿੰਦੇ ਆ ਕਬੀਰ ਗਰਬ ਨਾ ਕੀਜੀਐ ਦੇਹੀ ਦੇਖ ਸੁਰੰਗ, ਆਜ ਕਾਲ ਤਜ ਜਾਓਗੇ ਜਿਉ ਕਾਂਚੁਰੀ ਭੁਯੰਗ। ਜਿਵੇਂ ਸੱਪ ਆਪਣੀ ਕੁੰਜ ਛੱਡਦਾ ਹੈ। ਤੇ ਵੇਖੋ ਬੰਦਾ ਮੰਨਦਾ ਨਾ, ਜ਼ੋਰ ਯਾਰ ਲਾਂਦਾ, ਟਾਕੀਆਂ ਟੁਕੀਆਂ ਲਾਂਦਾ, ਚਾਰ ਸਾਲ ਹੋਰ ਨਿਕਲ ਜਾਣ। ਟਾਕੀਆਂ ਲਾਣੀ ਹੈ ਨਾ, ਸਭ ਤੋਂ ਮਹਿੰਗਾ ਚਮੜੀ ਨੂੰ ਟਾਕੀ ਲਾਣੀ ਹੈ ਅੱਜ ਕੱਲ੍ਹ ਇਸ ਸਭ ਤੋਂ ਇਸ ਦੁਨੀਆ 'ਚ ਸਭ ਤੋਂ ਮਹਿੰਗੀ ਚੀਜ਼ ਹੈ। ਵਾਹਿਗੁਰੂ ਮੈਨੂੰ ਬਖਸ਼ ਦਿਆ ਜੇ ਮੈਂ ਕਦੀ ਖੱਬੇ ਸੱਜੇ ਨਹੀਂ ਕੋਈ ਬੋਲਿਆ, ਮੇਕਅਪ ਦਾ ਸਮਾਨ ਸਭ ਤੋਂ ਮਹਿੰਗਾ, ਟਾਕੀਆਂ ਲਾਂਦਾ ਬੰਦਾ ਨਾ, ਚਾਰ ਦਿਨ ਹੋਰ ਨਿਕਲ ਜਾਣ। ਰਵਿਦਾਸ ਸਾਹਿਬ ਨੇ ਇੱਕ ਸ਼ਬਦ ਵਰਤਿਆ, ਇੱਕ ਤਾਂ ਉਹ ਬਾਣੀ 'ਚ ਕਹਿੰਦੇ ਆ ਵੀ ਮੇਰੀ ਜਿਹੜੀ ਜਾਤ ਹੈ ਮੈਂ ਮਰੇ ਪਸ਼ੂ ਢੋਨਾ, ਮੇਰੀ ਜਾਤ ਕੁੱਟ ਬੰਢ ਲਾ ਢੋਲ ਢਵੰਤਾ ਨਿਤੈ ਬਨਾਰਸੀ ਆਸ ਪਾਸਾ। ਕਹਿੰਦੇ ਨੇ ਮੇਰੇ ਬਜ਼ੁਰਗ ਵੀ, ਮੇਰੀ ਕੁੱਲ ਵੀ, ਮੇਰਾ ਪੁਸ਼ਤੈਨੀ ਕਿੱਤਾ ਹੀ ਇਹ ਵੇ, ਮਰੇ ਪਸ਼ੂ ਢੋਨਾ, ਚਮੜਾ ਲਾਹਨਾ, ਚਮੜਾ ਸੁਕਾਨਾ, ਜੁੱਤੀਆਂ ਗੰਢਣਾ। ਤੇ ਇੱਕ ਦਿਨ ਪਾਠ ਕਰਦੇ ਇੱਕ ਬਚਨ ਆਉਂਦਾ ਹੈ, ਕਹਿੰਦੇ ਕਿ ਚਮਰੱਟਾ ਗਾਂਠ ਨਾ ਜਾਨੀ ਸਭ ਲੋਕ ਗਠਾਵੇਂ ਪਨਹੀ।
ਵੀ ਕੀ ਕੀ ਕਰ ਦਿੱਤਾ। ਭਾਈ ਸਾਹਿਬ ਭਾਈ ਗੁਰਦਾਸ ਕਹਿੰਦੇ ਆ, ਭਗਤ ਭਗਤ ਜਗ ਵੱਜਿਆ ਚੌ ਚੱਕਾਂ ਦੇ ਵਿੱਚ ਚਮਰੇਟਾ, ਪਾਣਾ ਗੰਢੈ ਰਾਹ ਵਿੱਚ ਕੁਲਾ ਢੋਰ ਟੋਏ ਧਰਮ ਸਮੇਟਾ। ਕਹਿੰਦੇ ਨੇ ਕੁੱਲ ਦਾ ਧਰਮ ਹੈ, ਕੁਲਾ ਧਰਮ ਟੋਏ ਢੋਰ ਸਮੇਟਾ। ਇਹ ਪਾਣਾ ਰਸਤੇ ਜੁੱਤੀਆਂ ਗੰਢਦਾ। ਮਹਾਂਪੁਰਖ ਕਹਿੰਦਾ ਨਹੀਂ, ਚਮਰਟਾ ਗੰਠ ਨਾ ਜਾਨੀ, ਲੋਕ ਠਾਵੇਂ ਪਨਹੀ, ਆਰ ਨਹੀਂ ਦੇ ਤੋਪੋ, ਨਹੀਂ ਰਾਂਬੀ ਠਾਉ ਰੋਪੋ। ਲੋਕ ਗੰਠ ਗੰਠ ਖਰਾ ਬਗੂਚਾ, ਹੋ ਬਿਨ ਗੰਠ ਹੈ ਜਾਏ ਪਹੁੰਚਾ। ਕਮਾਲ ਹੋ ਗਈ ਜੀ, ਇਹ ਆਪਸ ਚ ਕਿਉਂ ਕੱਟ ਕਰ ਰਹੀ ਗੱਲ? ਅਸਲ ਚੌਥੇ ਭਗਤ ਜੀ ਕਹਿੰਦੇ ਉਹ ਲੋਕੋ, ਇਸ ਮੈਂ ਤਾਂ ਲੋਕਾਂ ਦੇ ਪੈਰਾਂ ਦੀਆਂ ਜੁੱਤੀਆਂ ਗੰਢਣਾ ਵਾਂ ਵੀ ਚਾਰ ਦਿਨ ਹੋਰ ਕੱਢ ਦੇ, ਚਾਰ ਦਿਨ ਹੋਰ ਕੱਢ ਦੇ। ਕਹਿੰਦੇ ਨੇ ਇਹ ਸਰੀਰ ਵੀ ਜੁੱਤੀ ਹੈ, ਚਮੜੀ ਦੀ ਤਰ੍ਹਾਂ ਚਮੜੀ ਹੈ, ਇਹ ਜੁੱਤੀ ਹੈ। ਸੱਚੀ ਮੁੱਚੀ ਲੋਕੀ ਇਹੀ ਜ਼ੋਰ ਲਾਈ ਜਾਂਦੇ ਆ, ਚਾਰ ਦਿਨ ਹੋਰ ਕਿਤੇ ਦੇਹ ਕੱਢ ਜਾਏ। ਕਹਿੰਦੇ ਲੋਕੋ ਮਰ ਚੱਲਿਓ ਜੁੱਤੀਆਂ ਗੰਢ ਗੰਢ ਕੇ, ਇਹਦਾ ਸਬਰ ਹੀ ਕਰ ਲਓ। ਉੱਥੇ ਮੋਹ ਦੀ ਗੱਲ ਕੀਤੀ। ਮੈਂ ਫਿਰ ਬੇਨਤੀ ਕਰਾਂਗਾ ਕਿ ਮਹਾਰਾਜ ਨੇ ਕਿਹਾ, ਜਿਸ ਕਾ ਅੰਤਰ ਰਾਜ ਅਭਿਮਾਨ, ਸੋ ਨਰਕ ਪਾਤੀ ਹੋਵਤ ਸੁਆਨ, ਜੋ ਜਾਣੈ ਮੈਂ ਜੋਬਨਵੰਤ, ਸੋ ਹੋਵਤ ਬਿਸ਼ਟਾ ਕਾ ਜੰਤ। ਆਪਸ ਕੋ ਕਰਮਵੰਤ ਕਹਾਵੈ। ਜਿਹੜਾ ਇਹ ਕਹਿਣਾ ਸ਼ੁਰੂ ਕਰਦਾ ਮੈਂ ਬੜਾ ਚੰਗੇ ਕਰਮ ਕਰਨਾ, ਸੁਣੋ ਇਸ ਬੇਨਤੀ ਨੂੰ, ਇਹ ਬੜਾ ਖਤਰਨਾਕ ਕੰਮ ਜੀ, ਕਿਉਂਕਿ ਧਰਮ ਇਹ ਸਿਖਾਉਂਦਾ ਵੀ ਚੰਗੇ ਕਰਮ ਕਰ, ਤੂੰ ਚੰਗਾ ਬਣ। ਜਿਹੜਾ ਬੰਦਾ ਪਤਿਤ ਕਰਮ ਕਰ ਰਿਹਾ ਹੈ, ਵਾਹਿਗੁਰੂ ਮੈਂ ਸ਼ਬਦ ਵਰਤਣ ਲੱਗਾ, ਉਸ ਬੰਦੇ ਦੀ ਗੁੰਜਾਇਸ਼ ਹੈ ਕਿ ਪਲਟ ਕੇ ਦੁਬਾਰਾ ਸ਼ੁਭ ਕਰਮੀ ਬਣ ਜਾਏ, ਤੇ ਜਿਹੜਾ ਸ਼ੁਭ ਕਰਮ ਕਰਕੇ ਹੰਕਾਰੀ ਆ ਗਿਆ ਉਹਦੇ ਲਈ ਰਸਤਾ ਬੰਦ ਲੱਗਦਾ ਪਿਆ ਹੈ, ਕਿਉਂਕਿ ਉਹਨੂੰ ਆਪਣੀ ਕਰਮਵੰਤ ਹੈ ਨਾ। ਇਹਨੂੰ ਬਾਣੀ ਚੋਂ ਦੇਖੋ ਜੀ, ਤੀਰਥ ਵਰਤ ਅਰ ਦਾਨ ਕਰ, ਇਹ ਕਰਮਵੰਤ ਹੈ। ਇਸ਼ਨਾਨ ਵੀ ਕੀਤਾ, ਦਾਨ ਪੁੰਨ ਵੀ ਕੀਤਾ। ਮਨ ਮੈਂ ਧਰੈ ਗੁਮਾਨ, ਨਾਨਕ ਨੇਫਲ ਜਾਤ ਤੇ ਜਿਉ ਕੁੰਚਰ ਇਸ਼ਨਾਨ, ਜਿਵੇਂ ਹਾਥੀ ਦਾ ਇਸ਼ਨਾਨ ਹੈ। ਇੱਥੇ ਹੈ ਆਪਸ ਕੋ ਕਰਮਵੰਤ ਕਹਾਵੈ, ਜਨਮ ਮਰੈ ਬੋ ਜੋਨ ਪਰਮਾਵੈ। ਉਹ ਜਨਮਾਂ ਜਨਮਾਂਤਰਾਂ ਵਿੱਚ ਭਟਕਦਾ ਰਹਿੰਦਾ ਹੈ, ਜੂਨਾਂ ਵਿੱਚ ਭਟਕਦਾ ਰਹਿੰਦਾ ਹੈ। ਜਿਹੜਾ ਇਨਸਾਨ ਇਸ ਗੱਲ ਦੇ ਹੰਕਾਰ ਜੀਂਦਾ ਹੈ ਕਿ ਮੇਰੇ ਤੋਂ ਚੰਗਾ ਤਾਂ ਸ਼ੁਭ ਕਰਮੀ ਹੈ ਹੀ ਕੋਈ ਨਹੀਂ, ਮੈਂ ਬੜਾ ਨਿਤਨੇਮੀ, ਇਹਦੇ ਪੱਲੇ ਕੁਛ ਨਹੀਂ। ਗੁਰਮੁਖੋ, ਅੱਜ ਇਸ ਤੁਕ ਨੂੰ ਜੇ ਸਿੱਖਾਂ 'ਚ ਘਟਾ ਕੇ ਦੇਖੋ ਨਾ, ਤੁਸੀਂ ਸੋਸ਼ਲ ਮੀਡੀਆ ਦੇਖ ਲਓ, ਦੂਜਾ ਤੀਜਾ ਕੋਈ ਦੇਖੋ, ਸਭ ਤੋਂ ਜ਼ਿਆਦਾ ਜ਼ੋਰ ਇਹ ਲੱਗਾ ਮੈਂ ਚੰਗਾ ਵਾਂ, ਇਹ ਬੰਦਾ ਅੱਤ ਦਾ ਮਾੜਾ ਹੈ। ਤੇ ਗੁਰੂ ਗ੍ਰੰਥ ਸਾਹਿਬ ਤਾਂ ਕਹਿੰਦੇ ਨੇ ਵੀ ਇਹੋ ਜਿਹੇ ਬੰਦੇ ਜੰਮਦੇ ਤੇ ਮਰਦੇ ਰਹਿੰਦੇ ਆ। ਸ਼ੁਭ ਕਰਮਾਂ ਦਾ ਇਹ ਇਹੀ ਬਾਬਾ ਜੀ ਨੇ ਕਿਹਾ, ਹਮ ਵੱਡ ਕਬ ਕੁਲੀਨ ਹਮ ਪੰਡਿਤ, ਇਹ ਕਰਮਵੰਤ ਹੈ।
ਮੈਂ ਵਿਦਵਾਨ ਖਾਂ, ਮੈਂ ਕਵੀ ਖਾਂ, ਮੈਂ ਧਨਾਢ ਖਾਂ, ਮੈਂ ਸਿਮਰਨ ਕਰਨ ਵਾਲਾ ਖਾਂ। ਹਮ ਵੱਡ ਕਬ ਕੁਲੀਨ ਹਮ ਪੰਡਤ ਹਮ ਜੋਗੀ ਸੰਨਿਆਸੀ ਗਿਆਨੀ ਗੁਣੀ ਸੂਰ ਹਮ ਦਾਤੇ, ਇਹ ਬੁੱਧ ਕਬੈ ਨਾ ਨਾਸੀ। ਇਹ ਚ ਕੋਈ ਚੋਰੀ ਦਾ ਜ਼ਿਕਰ ਨਹੀਂ, ਕੋਈ ਯਾਰੀ ਦਾ ਜ਼ਿਕਰ ਨਹੀਂ, ਇਸ ਵਿੱਚ ਸਾਰੇ ਸ਼ੁਭ ਕਰਮ ਨੇ। ਮੈਂ ਕਵੀ ਖਾਂ, ਮੈਂ ਪੰਡਤ ਖਾਂ, ਮੈਂ ਗਿਆਨੀ ਖਾਂ, ਮੈਂ ਗੁਣੀ ਖਾਂ, ਮੈਂ ਦਾਨੀ ਖਾਂ, ਮੈਂ ਸੂਰਮਾ ਖਾਂ। ਮਹਾਰਾਜ ਨੇ ਦੋ ਤੁਕਾਂ 'ਚ ਸਾਰੇ ਕਰਮਵੰਤ ਗਣ ਦਿੱਤੇ। ਤੇ ਜਿਹੜਾ ਬੰਦਾ ਇਹ ਕਰਮ ਕਰਕੇ ਹੰਕਾਰ ਕਰਦਾ, ਉਹਦਾ ਬਣੇਗਾ ਕੀ? ਆਪਸ ਕੋ ਕਰਮਵੰਤ ਕਹਾਵੈ, ਜਨਮ ਮਰੈ ਬਹੁ ਜੋਨ ਪਰਮਾਵੈ। ਜੰਮਦਾ ਤੇ ਮਰਦਾ ਰਹਿੰਦਾ ਹੈ। ਪਰ ਜੇ ਬੰਦਾ ਕਰਮਵੰਤ ਹੋ ਕੇ ਨਿਮਰਤਾ ਵਿੱਚ ਰਹੇ, ਫਿਰ ਦੇਖੋ ਕਿੰਨਾ ਕੁ ਭਾਗ ਲੱਗਦਾ ਹੈ। ਫਿਰ ਬੇਨਤੀ ਸੁਣੋ, ਫਿਰ ਅਗਲੀ ਤੁਕ ਕਿ ਧਨ ਭੂਮਿਕਾ ਜੋ ਕਰੈ ਗੁਮਾਨ, ਸੋ ਮੂਰਖ ਅੰਧਾ ਅਗਿਆਨ। ਜ਼ਮੀਨ ਦਾ, ਦੌਲਤ ਦਾ, ਆਪਣੇ ਬਿਜ਼ਨਸ ਦਾ, ਮਹਾਰਾਜ ਕਹਿੰਦੇ ਜਿਹੜਾ ਬੰਦਾ ਹੰਕਾਰ ਕਰਦਾ ਹੈ ਉਹ ਮੂਰਖ ਵੀ ਹੈ, ਅੰਨ੍ਹਾ ਵੀ ਤੇ ਅਗਿਆਨੀ ਵੀ ਹੈ। ਨਾਲ ਸ਼ਬਦ ਵਰਤਿਆ, ਕਰ ਕਿਰਪਾ ਜਿਸ ਕੈ ਹਿਰਦੈ ਗਰੀਬੀ ਵਸਾਵੈ। ਜਿਹਦੇ ਤੇ ਤੇਰੀ ਕਿਰਪਾ ਹੋਵੇ ਤੈਨੂੰ ਹਿਰਦੇ, ਵੇਖੋ ਇਹ ਸ਼ਬਦ ਇੱਥੇ ਸਰੀਰ ਨਹੀਂ ਵਰਤਿਆ। ਮੈਂ ਅੱਗੇ ਤੁਹਾਨੂੰ ਕਿਹਾ ਕਿ ਕਈ ਵਾਰੀ ਸਰੀਰ ਨਿਮਰਤਾ ਵਿੱਚ ਝੁਕਣ ਵਾਲਿਆਂ ਦੀ ਰੀਸ ਕਰ ਲੈਂਦਾ ਹੈ, ਪਰ ਇੱਥੇ ਗੁਰਦੇਵ ਨੇ ਅੰਦਰ ਦਾ ਸ਼ਬਦ ਲਿਆ, ਕਰ ਕਿਰਪਾ ਜਿਸ ਕੈ ਹਿਰਦੈ ਗਰੀਬੀ ਵਸਾਵੈ, ਨਾਨਕ ਇਹਾਂ ਮੁਕਤ ਆਗੈ ਸੁਖ ਪਾਵੈ।